ਤੁਸੀਂ ਸਾਰਿਆਂ ਨੇ ਸਾਥ ਦਿੱਤਾ ਹੈ। ਪਿਛਲੇ ਦਿਨਾਂ ਦੇ ਵਿੱਚ ਲੋਕਤਾਂਤਰਿਕ ਢੰਗ ਦੇ ਨਾਲ ਸਿੱਖ ਸੰਗਤਾਂ ਨੇ ਇੱਕ ਸੰਘਰਸ਼ ਕੀਤਾ। ਅਸੀਂ ਨੌ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਨਸਾਫ ਲਈ ਮੋਰਚਾ ਲਾਇਆ ਸੀ, ਪਰ ਸਰਕਾਰ ਨੇ ਇੱਕ ਤਰੀਕੇ ਨਾਲ ਪਿਛਲੇ ਕਈ ਸਾਲਾਂ ਤੋਂ ਬਾਪੂ ਸੂਰਤ ਸਿੰਘ ਖਾਲਸਾ ਜੀ ਨੂੰ ਬੰਦੀ ਬਣਾਇਆ ਹੋਇਆ ਸੀ। ਸੋ ਅੱਜ ਇੱਕ ਅੰਸ਼ਕ ਜਿੱਤ ਜਿਹੜੀ ਹੈਗੀ ਆ, ਉਹਦੀ ਸ਼ੁਰੂਆਤ ਹੋਈ ਹੈ। ਕਿਸੇ ਨੇ ਕਿਹਾ, "जली शमा आए परवाने, आगाज़ तो अच्छा हुआ, अंजाम खुदा जाने।"
ਇਹ ਕੌਮੀ ਇਨਸਾਫ ਮੋਰਚੇ ਦੀ ਪਹਿਲੀ ਜਿੱਤ ਹੋਏਗੀ ਔਰ ਇਸ ਤੋਂ ਇਲਾਵਾ ਪਹਿਲੇ ਬੰਦੀ ਸਿੰਘ ਰਿਹਾ ਹੋ ਗਏ ਨੇ। ਇਸੇ ਤਰ੍ਹਾਂ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਹੋ ਜਾਏਗੀ।
ਇਹਨਾਂ ਨੂੰ ਇਹਨਾਂ ਨੂੰ ਪਿੰਡ ਲੈ ਕੇ ਜਾ ਰਹੇ ਆ।
ਆਪਣੇ ਘਰ ਜਾਣਗੇ ਜੀ ਹਸਨਪੁਰ।
ਘਰ ਜਾਣਗੇ, ਪਿੰਡ ਦੇ ਗੁਰੂ ਘਰ 'ਚ ਮੱਥਾ ਟੇਕਣਗੇ। ਉਸ ਤੋਂ ਬਾਅਦ ਕੁਝ ਦਿਨ ਘਰੇ ਆਰਾਮ ਕਰਨ ਤੋਂ ਬਾਅਦ ਇਹਨਾਂ ਨੂੰ ਕੌਮੀ ਇਨਸਾਫ ਮੋਰਚੇ 'ਚ ਲਿਜਾਇਆ ਜਾਏਗਾ। ਸਿਹਤ ਇਹਨਾਂ ਦੀ ਬਹੁਤੀ ਠੀਕ ਨਹੀਂ ਹੈ, ਵੀਲ ਚੇਅਰ ਤੇ ਪਾ ਕੇ ਲੈ ਕੇ ਆਏ ਆ।
ਤੋਂ ਅਵੋਇਡ ਕਰਨਾ ਚਾਹੀਦਾ, ਇਨਫੈਕਸ਼ਨ ਨਾ ਉਹ ਕੈਚ ਕਰ ਜਾਣ। ਤੇ ਦੂਜਾ ਲੌਂਗ ਡਿਸਟੈਂਸ ਟਰੈਵਲ ਕਰਨ ਤੋਂ ਵੀ ਡਾਕਟਰਸ ਨੇ ਕਿਹਾ ਵੀ ਉਹ ਨਾ ਕਰਨ, ਕਿਉਂਕਿ ਇਹਨਾਂ ਦੀ ਐਮ ਆਰ ਆਈਜ਼ ਤੇ ਹੋਰ ਬਹੁਤ ਕੁਝ ਕਈ ਟ- ਜਿਹੜੇ ਟੈਸਟ ਹੋਏ ਆ ਤੇ ਦੋ ਤਿੰਨ ਇਹਨਾਂ ਨੂੰ ਸਵੀਅਰ ਡਿਜ਼ੀਜ਼ ਹੈ, ਪ੍ਰੋਸਟੇਟ ਦਾ ਵੀ ਹੈ ਤੇ ਸਪਾਈਨ ਦਾ ਵੀ ਹੈ ਤੇ ਹੋਰ ਵੀ ਹੈ। ਉਹ ਡਾਕਟਰਸ ਨੇ ਇਹ ਸੁਜੈਸਟ ਕੀਤਾ ਵੀ ਇਹਨਾਂ ਨੂੰ ਪ੍ਰੋਪਰ ਮੈਡੀਕਲ ਕੇਅਰ ਦੀ ਲੋੜ ਹੈ ਤੇ ਉਹ ਜਿਹੜੇ ਉਹਦੀ ਫੈਮਿਲੀ ਨੇ ਵੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਨੂੰ ਪ੍ਰੋਪਰ ਕੇਅਰ 'ਚ ਰੱਖਾਂਗੇ, ਕਿਉਂਕਿ ਮਕਸਦ ਇਹ ਸੀ ਵੀ ਇੰਨੇ ਸਾਲਾਂ ਤੋਂ ਇੱਥੇ ਦਾਖਲ ਸੀ ਤੇ ਜੇ ਜਾਣਾ ਚਾਹੁੰਦੇ ਆ ਤਾਂ ਪ੍ਰੋਪਰ ਮੈਡੀਕਲ ਐਡਵਾਈਸ ਦੇ ਨਾਲ ਹੀ ਜਾਣ। ਮਤਲਬ ਫਿਲਹਾਲ ਉਹਨਾਂ ਨੇ ਕਿਹਾ ਸਟੇਬਲ ਹੈ, ਪਰ ਸਵੀਅਰ ਡਿਜ਼ੀਜ਼ ਹੈਗੇ ਆ, ਉਹਨਾਂ ਨੂੰ ਪ੍ਰੋਪਰ ਡਾਕਟਰੀ ਦੀ ਕੇਅਰ ਦੀ ਲੋੜ ਪਊ।
ਸਿਕਿਉਰਿਟੀ ਵੀ ਮੁਹੱਈਆ ਕਰਵਾਈ ਗਈ ਹੈ ਇੱਥੋਂ ਵੀ ਤੇ ਉੱਥੇ ਅੱਗੇ?
ਨਹੀਂ, ਉਹ ਸਿਰਫ ਇਹ ਆ ਵੀ ਕਿਉਂਕਿ ਡੀਐਮਸੀ ਦੀ ਐਂਬੂਲੈਂਸ ਦੇ ਵਿੱਚ ਹੀ ਇਹਨਾਂ ਨੂੰ ਛੱਡਣ ਗਏ ਆ, ਡਾਕਟਰਸ ਦੀ ਕੇਅਰ ਦੇ ਵਿੱਚ ਹੀ ਛੱਡਣ ਗਏ ਆ, ਤੇ ਇਸ ਕਰਕੇ ਉਹਨਾਂ ਨੂੰ ਉੱਥੇ ਉਹਨਾਂ ਦੇ ਘਰ ਤੱਕ ਨਾਲ ਸਾਡੇ ਅਫਸਰ ਵੀ ਨਾਲ ਗਏ ਆ, ਕਿਉਂਕਿ ਰਸਤੇ ਦੇ ਵਿੱਚ ਜਦ ਤੱਕ ਉਹ ਫੈਮਿਲੀ ਉਹਦੀ ਉੱਥੇ ਹੈ, ਇੱਕ ਇਹਨਾਂ ਨੇ ਹੈਂਡਿੰਗ ਓਵਰ ਦਾ ਸਰਟੀਫਿਕੇਟ ਹੁੰਦਾ, ਉਹ ਫੈਮਿਲੀ ਨੂੰ ਉਹ ਹੈਂਡ ਓਵਰ ਕਰਕੇ ਤੇ ਫਿਰ ਉਹ ਤੋਂ ਵਾਪਸ ਆ ਜਾਣ।
ਸਰ, ਕੌਮੀ ਇਨਸਾਫ ਮੋਰਚੇ ਦਾ ਕਹਿਣਾ ਹੈ ਕਿ ਪਹਿਲਾਂ ਠੀਕ ਹੋਣ ਤੋਂ ਬਾਅਦ ਫਿਰ ਦੁਬਾਰਾ ਮੋਰਚੇ ਤੇ ਜਾਵਾਂਗੇ ਮੋਹਾਲੀ ਉਹਨਾਂ ਨੂੰ ਉਹਨਾਂ ਦਾ ਕਹਿਣਾ ਹੈ।
ਨਹੀਂ ਨਹੀਂ, ਹਜੇ ਤੱਕ ਦੇਖੋ ਉਹਨਾਂ ਨੂੰ ਸਾਰੀ ਗੱਲ ਡਾਕਟਰ ਦਾ ਅੱਜ ਸਰਟੀਫਿਕੇਟ ਐਡਵਾਈਸ ਜਿਹੜਾ ਦਿੱਤਾ, ਇੱਕ ਹਾਈ ਪਾਵਰਡ ਜਿਹੜੀ ਮੈਡੀਕਲ ਟੀਮ ਨੇ ਉਹ ਕੀਤਾ, ਉਹ ਉਹਨਾਂ ਨਾਲ ਸ਼ੇਅਰ ਕਰਤਾ, ਉਹਨਾਂ ਨੂੰ ਉਹ ਦੱਸਤਾ ਤੇ ਉਹ ਮੈਨੂੰ ਲੱਗਦਾ ਵੀ ਉਹ ਸਾਰੀ ਉਹ ਬਾਪੂ ਦੀ ਸਿਹਤ ਦੀ ਜਿਹੜੀ ਅਸੀਂ ਲੰਮੀ ਉਮਰ ਦੀ ਦੁਆ ਕਰਦੇ ਹਾਂ, ਜਿਵੇਂ ਇੰਨੇ ਸਾਲਾਂ ਤੋਂ ਇੱਥੇ ਇਹ ਸੀਗਾ ਵੀ ਉਹ ਸਿਹਤ ਉਹਨਾਂ ਦੀ ਸਟੇਬਲ ਰਵੇ। ਤੇ ਇੱਕ ਬਾਪੂ ਹੁਣਾਂ ਨੇ ਜਿਹੜੀ ਮੇਨ ਵੱਡੀ ਗੱਲ ਆ, ਉਹਨਾਂ ਨੇ ਵਾਅਦਾ ਕੀਤਾ ਵੀ ਮਰਨ ਵਰਤ ਨਹੀਂ ਮੈਂ ਰੱਖਣਾਗਾ, ਵੀ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਮਰਨ ਵਰਤ ਨਹੀਂ ਰੱਖਣਾਗਾ। ਇਹ ਗੱਲ ਦਾ ਉਹਨਾਂ ਨੇ ਆਪਦੀ ਸਿਹਤ ਨੂੰ ਧਿਆਨ ਦੇ ਵਿੱਚ ਕਰਦਿਆਂ, ਡਾਕਟਰਸ ਨੂੰ ਪ੍ਰੋਮਿਸ ਕਰਦਿਆਂ ਤੇ ਜਿਹੜਾ ਮੋਰਚੇ ਵਾਲੇ ਆਏ ਸੀ ਉਹਨਾਂ ਨੂੰ ਵੀ ਇਹ ਗੱਲ ਕਹੀ ਆ ਵੀ ਮੇਰੀ ਜਿਹੜੀ ਇਹ ਮੋਰਚੇ ਵੱਲੋਂ ਵੀ ਇਹ ਫੈਸਲਾ ਕੀਤਾ ਹੋਇਆ ਵੀ ਇਹਨਾਂ ਨੇ ਮਰਨ ਵਰਤ ਨਹੀਂ ਦੁਬਾਰਾ ਕਿਤੇ ਬੈਠੇ।
ਸਰ, ਮੋਰਚੇ ਤੇ ਵੀ ਚੈੱਕਅਪ ਲਈ ਜਾਣਗੇ ਡਾਕਟਰ?
ਨਹੀਂ, ਇਹ ਮੋਰਚਾ ਨਹੀਂ, ਹਜੇ ਤੱਕ ਘਰੇ ਗਏ ਆ ਜੀ ਹਸਨਪੁਰ, ਤੇ ਉੱਥੇ ਜੇ ਲੋੜ ਪਊਗੀ ਡਾਕਟਰਸ ਉਹਨਾਂ ਨੂੰ ਨਾਲ ਨਾਲ ਚੈੱਕ ਕਰਦੇ ਰਹਿਣਗੇ।
Thank you.
ਦੇਖ ਲਓ, ਜੇ ਕੋਈ ਹਿੰਦੂ ਹੈ ਜਾਂ ਕੋਈ ਹੋਰ ਹੈ ਤਾਂ ਸਾਡੀ ਐਡੀ ਤਰਾਸਦੀ ਹੈ ਵੀ ਸਾਨੂੰ ਅੰਦਰ ਜਾਣ ਤੋਂ ਰੋਕ ਰਹੇ ਹੈ। ਵੀ ਦੱਸੋ, ਅੰਦਰ ਕੋਈ ਹੋਰ ਹੈ?
ਅੰਦਰ ਕੋਈ ਹੋਰ ਹੈ? ਅਸੀਂ ਤੁਹਾਨੂੰ ਪੁੱਛਦੇ ਹਾਂ ਵੀ ਅੰਦਰ ਕੋਈ ਹੋਰ ਹੈ? ਅੰਦਰ ਸਾਡੇ ਸਾਡੇ ਬਜ਼ੁਰਗ ਜਿਹੜੇ ਮੰਜਿਆਂ 'ਚ ਪਏ ਐ, ਉਹਨਾਂ ਨੂੰ ਕਿੰਨਾ ਚਿਰ ਹੋ ਗਿਆ ਭੁੱਖ ਹੜਤਾਲ ਤੇ, ਹੁਣ ਉਹਨਾਂ ਨੇ ਭੁੱਖ ਹੜਤਾਲ ਛੱਡਤੀ। ਤੇ ਇਹ ਦੇਖੋ, ਸਾਰੇ ਤਮਾਸ਼ੇ ਵਾਲਾ ਕੰਮ ਹੈ ਸਾਰਾ ਇਹ ਜਿੰਨਾ ਬਣਾਈ ਜਾਂਦਾ ਪ੍ਰਸ਼ਾਸਨ ਲਾ ਲਓ, ਇਹਨਾਂ ਦੇ ਸ਼ਾਇਦ ਨਾ ਹੱਕ 'ਚ ਹੋਵੇ ਗੱਲ ਇਹਨਾਂ ਨੇ।